Punjab ਲੀਗਲ ਸਰਵਿਸ ਅਥਾਰਟੀ ਦੇ ਸਹਿਯੋਗ ਦੇ ਨਾਲ, ਜੱਜਿਸ ਦੇ ਸਹਿਯੋਗ ਦੇ ਨਾਲ, EMPLOYEES ਜਿਹੜੇ ਜੁਡੀਸ਼ੀਅਲ ਡਿਪਾਰਟਮੈਂਟ ਦੇ ਵਿੱਚ ਲੱਗੇ ਹੋਏ ਉਹਨਾਂ ਦੇ ਸਹਿਯੋਗ ਦੇ ਨਾਲ ਕੁਝ ਰਾਹਤ ਸਮੱਗਰੀ ਇਕੱਠੀ ਕੀਤੀ ਸੀ ਤੇ ਅੱਜ ਰਿਲੀਫ ਕੈਂਪ ਦੇ ਵਿੱਚ ਉਹ ਵੰਡੀ ਜਾਏਗੀ। ਤੇ ਇੱਕ ਮੈਂ ਤੁਹਾਡੇ ਜ਼ਰੀਏ ਇਹ ਵੀ ਕਹਿਣਾ ਚਾਹਾਂਗਾ ਕਿ DLSA ਦਾ, Punjab ਲੀਗਲ ਸਰਵਿਸ ਅਥਾਰਟੀ ਦਾ ਇੱਕ ਟੋਲ ਫ੍ਰੀ ਨੰਬਰ ਹੈਗਾ 15100। ਅਗਰ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਜਾਂ ਰਿਲੀਫ ਕੈਂਪ ਦੇ ਵਿੱਚ ਉਹ ਨਹੀਂ ਪਹੁੰਚ ਸਕਦਾ ਜਾਂ ਉਹਨੂੰ ਕੋਈ ਜ਼ਰੂਰੀ ਵਸਤੂਆਂ ਨਹੀਂ ਮਿਲਦੀਆਂ, ਉਹ ਟੋਲ ਫ੍ਰੀ ਨੰਬਰ ਤੇ ਕਾਲ ਕਰ ਸਕਦਾ। ਔਰ ਕੋਈ ਅਗਰ ਕਿਸੇ ਨੂੰ ਕਿਸੇ ਤਰੀਕੇ ਦੀ ਕਾਨੂੰਨੀ ਸਹਾਇਤਾ ਚਾਹੀਦੀ ਹੈ, ਉਹ ਕਚਹਿਰੀ ਦੇ ਵਿੱਚ ਆ ਕੇ ਉਹ ਕਾਨੂੰਨੀ ਸਹਾਇਤਾ ਲੈ ਸਕਦਾ ਜਾਂ ਟੋਲ ਫ੍ਰੀ ਨੰਬਰ ਤੇ ਕਾਲ ਕਰ ਸਕਦਾ। ਸਾਡੇ ਦਫ਼ਤਰ ਸਾਰੇ ਖੁੱਲ੍ਹੇ ਨੇ, ਇਸ ਕਰਕੇ ਕਿਸੇ ਨੂੰ ਵੀ ਕੋਈ ਮੁਸੀਬਤ ਹੈ, ਕੋਈ ਚੀਜ਼ ਦੀ ਲੋੜ ਹੈ, ਉਹ ਸਾਨੂੰ ਸੰਪਰਕ ਕਰ ਸਕਦਾ।